ਪਟਾਲਾ ਦੇ ਰਹਿਣ ਵਾਲੇ ਸਰਬਜੀਤ ਸਿੰਘ ਜਿਨ੍ਹਾਂ ਦੀ ਉਮਰ 75 ਸਾਲ ਤੋਂ ਜ਼ਿਆਦਾ ਹੈ ਚੇਨਈ ਵਿੱਚ ਹੋਈਆਂ 23ਵੇਂ ਏਸ਼ੀਅਨ ਗੇਮ ਦੇ ਵਿੱਚੋਂ 골ਡ ਮੈਡਲ ਲੈ ਕੇ ਆਪਣੇ ਘਰ ਪਰਤੇ ਹਨ ਸਰਬਜੀਤ ਸਿੰਘ ਨੇ 400 ਮੀਟਰ ਤੇ 400 ਮੀਟਰ ਵਿੱਚ 골ਡ ਮੈਡਲ ਹਾਸਲ ਕੀਤਾ ਤੇ 24 ਦੇਸ਼ਾਂ ਦੇ 3500 ਖਿਡਾਰੀਆਂ ਦੇ ਲਿਆ ਸੀ ਇਸ ਏਸ਼ੀਅਨ ਗੇਮ ਵਿੱਚ ਹਿੱਸਾ ਗੱਲਬਾਤ ਦੌਰਾਨ ਸਰਬਜੀਤ ਸਿੰਘ ਨੇ ਦੱਸਿਆ ਕਿ ਉਹ ਰਿਟਾਇਰਡ ਪੀਟੀਆਈ ਅਧਿਆਪਕ ਨੇ ਗਵਰਨਮੈਂਟ ਐਡੀ ਸਕੂਲ ਦੇ ਵਿੱਚ ਉਹਨਾਂ ਆਪਣੀ ਸਰਕਾਰੀ ਨੌਕਰੀ ਕੀਤੀ ਹੈ ਤੇ ਉਹਨਾਂ ਹੋਰ ਕੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਆਉ ਸੁਣਦੇ ਹਾਂ

ਇਹ ਹਰ ਮੇਰਾ ਪਿੰਡ ਆਸਾਂ ਜਦੋਂ ਇਹ ਕੰਟਰੀਆਂ ਉੱਥੇ ਆਈਆਂ ਜੀ ਤੇ 3500 ਤਕਰੀਬ ਮਤਲਬ ਪਾਕਿਸਤਾਨੀ ਪਾਰਟਿਸਪਰਟੀ ਉੱਥੇ ਆਈਆਂ। ਚਾਹ ਉਹ ਨਹੀਂ ਅਸਲ ਤੇ ਮੈਂ ਮਾਈ ਦਾ ਅੱਗਾ ਭਾਵੇਂ ਮੈਂ ਜਿਸ ਨੇ ਰਿਟਾਇਰ ਹੋਇਆ ਸੀ ਉਸ ਦਿਨ ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਕਹਿ ਕੇ ਆਇਆ ਸੀ ਕਿ ਬੇਟਾ ਤੁਸੀਂ ਅੱਗੇ ਮੈਨੂੰ ਗਰਾਊਂਡ 'ਚ ਲੈ ਜਾਂਦੇ ਰਹੋ ਕੋਈ ਮੈਨੂੰ ਖ਼ਬਰ ਦੇ ਦੇ ਲਿਆ ਕਰਿਓ। ਤੇ ਮੈਂ ਉਸ ਦਿਨ ਤੋਂ ਮਨ ਬਣਾ ਲਿਆ ਸੀ ਕਿ ਮੈਂ ਐਸਪਾਸੇ ਜਾਨਾ ਕਿ ਮੇਰਾ ਸਰੀਰ ਜਿਹੜਾ ਸੀ ਉਹ ਕੰਮ ਕਰਦਾ ਸੀ ਕੋਈ ਅਜੇ ਮੈਨੂੰ ਪ੍ਰੋਬਲਮ ਨਹੀਂ ਸੀ ਕਿਉਂਕਿ ਮੈਂ ਹੱਦ ਤੱਕ ਬੱਚਿਆਂ ਦੇ ਨਾਲ ਖੇਡਦਾ ਤੇ ਮੇਰਾ ਸਟੈਮਨਾ ਬਣਿਆ ਸੀ ਮੈਨੂੰ ਸਟੈਮਨੇ ਦੀ ਕੋਈ ਮੁਸ਼ਕਲ ਨਹੀਂ ਸੀ ਤੇ ਮੈਂ ਉਹ ਅੱਜ ਵੀ ਹੁਣ ਬੱਚੇ ਮੇਰੇ ਮੈਨੂੰ ਬਹੁਤ ਪਤਾ ਨਹੀਂ ਕਿੰਨੇ ਕਿਥੋਂ ਫੋਨ ਆਉਂਦੇ ਨੇ ਤੇ ਸਾਲ ਹੀ ਇਹਦੇ ਉਡੇ ਹੋ ਗਏ ਨੇ ਤੁਸੀਂ ਉਧਰ ਦੇ ਜਾ ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਸਮਾਂ ਇਹ ਜਿਹੜਾ ਦਈ ਦਾ ਨਹੀਂ ਉਹ ਦਈਦਾ ਵਾ ਮੈਂ ਵਾਈ ਵੀ ਕਰਦਾ ਹਾਂ ਜੀ ਮੇਰੀ ਕਲਾ ਨੇ ਜਮੀਨ ਆ ਮੈਂ ਕੰਕ ਵੀ ਆਪ ਬੀਜਦਾ ਛੋਣਾ ਵੀ ਆਪ ਬੀਜਦਾ ਉਹ ਖੇਤੀ ਆਪ ਕਰੀ ਦੀ ਟ੍ਰਾਂਸਪੋਰਟ ਵਾਲੀ ਵੀ ਧੰ ਲੈਦਾ ਇਹ ਦਫੇ ਜਦੋਂ ਸਾਡੀਆਂ ਨੇੜੇ ਆ ਜਾਂਦੇ ਆ ਨਾ ਮਹੀਨਾ ਦੋ ਮਹੀਨੇ ਉਸ ਵੇਲੇ ਵਤੋਂ ਵਤਾਂਦੇ ਨੇ ਨਹੀਂ ਜੈਸੇ ਮੈਂ ਇਹ ਨਾ ਹੋਵੇ ਤੇ ਫਿਰ ਇੱਕ ਟਾਈਮ ਯਾਰਾ ਖਾਣ ਪਾਣਾ ਮੇਰਾ ਬਹੁਤ ਵਧੀਆ ਜੀ ਖਾਣ ਪਾਣ ਮੈਂ ਦੇਖੋ ਆਪਣਾ ਜਿਸ ਤਰ੍ਹਾਂ ਨੀ ਮੈਂ ਦਮਸ਼ੀ ਆਂਦਾ ਇਹ ਮੈਂ ਖਾਂਦਾ ਨਹੀਂ ਆਂਦੇ ਦੋ ਸਵੇਰੇ ਰੋਲ ਅੰਦਾ ਕਿਲੋ ਦੁੱਧ ਸ਼ਾਮ ਨੂੰ 2 ਕਿਲੋ ਦੁੱਧ ਇਹ ਮੇਰੀ ਦੇਲੀ ਹੈ ਦਵਾਈ ਮੈਂ ਕਿਤੇ ਫਸਿਆ ਮੈਂ ਖਾਣਾ ਨਹੀਂ ਮੈਂ ਨਹੀਂ ਖਾਂਦਾ ਲੈਕਟਰ ਲਾ ਲਓ ਹਾਰਡਵਰਕ ਲਾ ਲਓ ਕਿਉਂਕਿ ਮੈਂ ਦਰਵਾਜ਼ਾ ਕਰਵਾ ਮੇਰਾ ਮੇਰੇ ਬਿਲਕੁਲ ਹੀ ਕੋਈ ਐਸਾ ਜਿਹੀ ਨਹੀਂ ਗੱਲ ਕਰਵਾ ਤਾ ਮੇਰਾ ਬਿਲਕੁਲ ਮੇਰੇ ਨਾਲ ਹਰ ਸਮੇਂ ਬੱਚਿਆਂ ਨੇ ਕੁਛ ਤੇ ਬੜੇ ਹੁੰਦੇ ਸੀ ਪਰ ਇਹ ਮਤਲਬ ਇਸ ਪਾਸੇ ਪਏ ਨਹੀਂ ਪੋਤਰਾ ਮੇਰਾ ਉਹਨੂੰ ਅਹੀਂ ਕ੍ਰਿਕਟ ਅਕੈਡਮੀ ਚ ਪਾਇਆ ਉਹ ਜਾਂਦਾ ਖੇਡਦਾ ਵੱਡੇ ਨੂੰ ਪਾਇਆ ਸੀ ਪਰ ਉਹ ਇੱਕ ਅਠਵੀਂ ਜਦ ਇੱਕ ਛੋਟਾ ਹੈ ਜਿਹੜਾ ਅਥੀਂ ਵਾਲਾ ਉਹਦੇ ਪੇਪਰ ਸੀ ਤੇ ਉਹਨੂੰ ਇਸ ਕਰਕੇ ਥੋੜਾ ਡਰਾ ਕਰਾ ਰਿਹਾ ਮੈਂ ਤਾਂ ਬਜ਼ੁਰਗਾਂ ਨੂੰ ਕਹਿੰਦਾ ਵੀ ਲੰਮੇ ਪੈਰ ਨਾਲੋਂ ਥੋੜਾ ਬੋਤਾ ਸਰੀਰ ਨੂੰ ਹਿਲਾਓ ਇਗਰਾਮ ਜਾਓ ਛੜਕਦੇ ਚੱਲ ਜਿਓ ਸਵੇਰੇ ਸੁਖ ਤੇ ਉੱਠ ਕੇ ਚੱਲ ਜਿਓ ਕੀ ਕਰਨਾ ਹੁੰਦਾ ਹੋਰ ਤਾਂ ਕੰਮ ਕੋਈ ਨਹੀਂ ਹੁੰਦਾ ਤੇ ਜਿਉ ਕਰ ਲੰਗੇ ਤੇ ਆਪਣਾ ਸੇਤ ਤੰਦਰੁਸਤ ਰੱਖ ਕੇ ਤੇ ਆਪਣੀ ਵਧੀਆ ਜ਼ਿੰਦਗੀ ਜਿਉ ਜੀ ਸਕਦੇ। ਇਹਨੇ ਮੈਡਲ ਕਿੱਥੇ ਕਿੰਨੇ ਗੋਲਡ? ਮੈਡਲ ਦੀ 350 400 ਦੇ ਕਰੀਬ ਮੇਰੇ ਕੋਲ ਐਸ ਵੇਲੇ ਹੈਗੇ। ਸਾਰੇ ਮੈਕਸਟਰ। ਇਹਨੇ ਨੈਸ਼ਨਲ ਨਹੀਂ ਅਬ ਇਸ ਰੇਡ ਸਟੇਟਾਂ ਦੇ ਦੇ ਵਿੱਚ ਹੀ ਹੈ। ਮੈਨੂੰ ਪੁੱਛਿਆ ਕਿ ਹੈ। ਹਾਂ। ਸਭ ਕੋ ਕਿੱਥੇ ਜਾ ਰਹੇ ਨੇ। ਹਾਂ। ਹੂੰ ਵਰਲਡ ਵਾਸਤੇ ਅੱਗੇ ਭੱਜ ਵਰਲਡ ਐਸ ਵੇਲੇ ਮੇਰਾ ਮਨ ਨਹੀਂ। ਤੇ ਵਰਲਡ ਮੈਂ ਉਦੋਂ ਜਾਣਾ ਚਾਹਣਾ ਵੀ ਜਦੋਂ ਮੈਨੂੰ ਪੂਰਾ ਹੋਵੇ ਤੇ ਮੈਂ ਵੱਡਾ ਜਿਹਾ ਟਾਈਮ ਵੰਗਾ ਰਿਆਂ ਪ੍ਰੀਵੈਂਟ ਦਾ ਟਾਈਮ ਕੀਆ 100 200 400 ਮੀਟਰ ਦਾ ਉਹ ਟਾਈਮ ਵੰਗਾ ਕੇ ਉਹ ਮੈਂ ਕਲੀਅਰ ਕਰਕੇ ਨੇ ਮੈਂ ਫੇਰ ਵੱਡ ਲੇ ਹੂੰ ਇੰਟਰਨੈਸ਼ਨਲ ਆਨ ਦੇ ਮੇਰੇ ਖਿਆਲ 1500 ਦੇ ਕਰੀਬ ਫੇਲ ਹੋਈ ਤਕਰੀਬਨ ਮੇਰੇ ਸਾਰੇ ਗੋਲਡ ਨੇ ਮੈਨੂੰ ਦੂਜਾ ਕਦੇ ਆਏ